ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਸੋਹਣੇ ਪ੍ਰਿੰਟ ਬਰਬਰੀ ਦੇ ਵਿੱਚ ਰਹਿਣਗੇ ਜੀ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਲਿਓ। ਬਰਬਰੀ ਦੇ ਵਿੱਚ ਨਾ ਬਹੁਤ ਸੋਹਣੇ ਪ੍ਰਿੰਟ ਆਏ ਨੇ। ਗਰਮੀ ਦੇ ਵਿੱਚ ਆਪਾਂ ਆਰਾਮ ਨਾਲ ਇਹਨੂੰ ਪਾ ਸਕਦੇ ਹਾਂ ਜੀ। ਮੈਂ ਵੀ ਖੁਦ ਰੈਡੀ ਕੀਤਾ ਸੂਟ। ਤੇ ਲਾਈਨਿੰਗ ਤੁਸੀਂ ਇਹ ਤੇ ਚਾਹੇ ਫੁੱਲ ਵੈਲ ਲਾ ਲਓ ਜੀ, ਚਾਹੇ ਟਾਫਟਾ, ਉਹ ਤੁਹਾਡੀ ਮਰਜ਼ੀ ਹੈ ਨਾ, ਜਿਵੇਂ ਦੀ ਤੁਸੀਂ ਲਾਈਕ ਕਰਦੇ ਹੋ ਉਵੇਂ ਦੀ ਲਾ ਸਕਦੇ ਹੋ। ਪ੍ਰਿੰਟ ਇੱਕ ਤੋਂ ਇੱਕ ਇੰਨੇ ਸੋਹਣੇ ਨੇ। ਇਹਨਾਂ ਨੂੰ ਕਾਫੀ ਦਿਨ ਹੋ ਗਏ ਮੇਰੇ ਕੋਲੇ ਆਇਆਂ ਨੂੰ ਜੀ, ਮੈਨੂੰ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ। ਅੱਜ ਵੀ ਟਾਈਮ ਹੁਣ 2:30 ਵੱਜ ਗਏ, ਨਹੀਂ 1:30 ਵੱਜ ਗਏ ਜੀ। 2:30-3 ਵਜੇ ਤੱਕ ਤੁਹਾਡੇ ਕੋਲ ਵੀਡੀਓ ਆਏਗੀ। ਪਲੀਜ਼ ਜਲਦੀ ਜਲਦੀ ਭੈਣਾਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਲਿਆ ਕਰੋ ਜੀ, ਬਾਅਦ ਦੇ ਵਿੱਚ ਕਲਰ ਸੇਮ ਨਹੀਂ ਮਿਲਦੇ। ਤੇ ਬਰਬਰੀ ਦੇ ਸੂਟਾਂ ਦਾ ਪਹਿਲਾਂ ਹੈਗਾ ਸੀ ਜੀ ਪ੍ਰਾਈਜ਼ 2000 ਰੁਪਏ। ਹੁਣ ਆਪਾਂ ਤੁਹਾਨੂੰ ਘੱਟ ਪ੍ਰਾਈਜ਼ ਤੇ ਲਾ ਤੇ ਦਿੱਤੇ ਨੇ ਬਰਬਰੀ ਦੇ ਸੂਟ। ਸਟਾਰਟਿੰਗ 'ਚ ਆਉਂਦੀ ਆਉਂਦੀ ਚੀਜ਼ ਹੈ ਨਾ ਜਿਹੜੀ ਥੋੜ੍ਹੀ ਜਿਹੀ ਉਹ ਮਹਿੰਗੀ ਆਉਂਦੀ ਹੈ, ਕੋਸਟਲੀ ਪੈ ਜਾਂਦੀ ਹੈ। ਫਿਰ ਜਦੋਂ ਉਹ ਸਾਰੀ ਮਾਰਕੀਟ ਦੇ ਵਿੱਚ ਆਉਣ ਲੱਗ ਜੇ, ਫਿਰ ਉਹਦਾ ਰੇਟ ਘੱਟ ਜਾਂਦਾ ਜੀ। ਹੁਣ ਬਰਬਰੀ ਹੈ ਜਿਹੜੀ, ਤੁਹਾਨੂੰ ਪਤਾ ਵੀ ਸਾਰੀ ਮਾਰਕੀਟ ਦੇ ਵਿੱਚ ਆਉਣ ਲੱਗ ਗਈ। ਥੋੜ੍ਹਾ ਜਿਹਾ ਇੱਕ ਜਿਹੜੀ ਦੁਪੱਟੇ ਨਾਲ ਬਰਬਰੀ ਦਾ ਸੂਟ ਆਊਗਾ ਜੀ, ਉਹ ਥੋੜ੍ਹਾ ਜਿਹਾ ਮਹਿੰਗਾ ਪੈ ਜਾਂਦਾ। ਵਿਦਆਊਟ ਦੁਪੱਟਾ ਆਪਾਂ ਨੂੰ ਨਾਰਮਲ ਰੇਂਜ ਦੇ ਵਿੱਚ ਪੈ ਜਾਏਗਾ ਜੀ। ਹੁਣ ਵਾਲੇ ਅੱਜ ਵਾਲੇ ਸੂਟਾਂ ਦਾ ਪ੍ਰਾਈਸ ਰਹੇਗਾ ਜੀ 1850 ਰੁਪਏ। 150 ਰੁਪਏ ਤੁਹਾਨੂੰ ਅੱਜ ਵਾਲੇ ਸੂਟਾਂ ਤੇ ਲੈਸ ਮਿਲੂਗੀ ਜੀ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਜਲਦੀ ਜਲਦੀ ਆਪਣੇ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਜਲਦੀ ਜਲਦੀ ਤੁਸੀਂ ਆਪਣੇ ਸੂਟ ਬੁੱਕ ਕਰ ਲਓ ਜੀ। ਬਹੁਤ ਸੋਹਣੇ ਕਲਰ ਪ੍ਰਿੰਟ ਨੇ। ਬਾਕੀ ਕੁਛ ਕੁ ਸੂਟ ਇਹਨਾਂ ਦੇ ਵਿੱਚੋਂ ਬੁਕਿੰਗ ਹੋਈ ਹੋਈ ਹੈ ਜੀ। ਤੁਸੀਂ ਜੋ ਤੁਹਾਨੂੰ ਪਸੰਦ ਹੈ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ, ਤਾਂ ਆਪਾਂ ਤੁਹਾਨੂੰ ਹੋਰ ਸੂਟ ਨੇ ਜਿਹੜੇ ਬੁਕਿੰਗ ਕਰਵਾ ਦਾਂਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ ਤੇ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਈਏ ਫਿਰ ਤੁਹਾਨੂੰ। ਲਓ ਜੀ, ਸਾਰਿਆਂ ਤੋਂ ਪਹਿਲਾ ਸੂਟ ਰਹੇਗਾ ਇਸ ਤਰ੍ਹਾਂ ਦਾ। ਇਹ ਆਫ ਵਾਈਟ ਦੇ ਵਿੱਚ ਤੁਹਾਨੂੰ ਮਸਟਰਡ ਨਾਲ ਇਹਦਾ, ਮਹਿੰਦੀ ਮਸਟਰਡ ਨਾਲ ਇਹਦੀ ਸਲਵਾਰ ਮਿਲੇਗੀ ਜੀ। ਬਰਬਰੀ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਦੇਖੋ, ਹਵਾ ਨਾਲ ਨਾ ਇਹ ਥੋੜ੍ਹਾ ਜਿਹਾ ਕੱਪੜਾ ਹੌਲਾ ਕਰਕੇ ਪੱਖੇ ਨਾਲ ਉੱਡਦਾ। ਦੇਖੋ ਜੀ, ਇਸ ਤਰ੍ਹਾਂ ਦਾ ਇਹਦੇ ਨਾਲ ਮਹਿੰਦੀ ਮਸਟਰਡ ਕਲਰ ਦੀ ਆਪਾਂ ਨੇ ਰੱਖੀ ਹੈ ਸਲਵਾਰ। ਇਹਦੇ ਵਿੱਚ ਦੂਸਰੀ ਆਪਸ਼ਨ ਹੈਗੀ ਹੈ ਜੀ, ਇਸ ਤਰ੍ਹਾਂ ਦੀ ਸਲਵਾਰ ਲਾਈ ਹੈ ਆਪਾਂ ਨੇ। ਜੇ ਤੁਸੀਂ ਨੇ ਇਹਦੇ ਨਾਲ ਇਸ ਤਰ੍ਹਾਂ ਦੀ ਆਫ ਵਾਈਟ ਜਾਂ ਕਰੀਮ ਲਗਾਉਣੀ ਚਾਹੁੰਦੇ ਹੋ, ਜੋ ਵੀ ਇਹਦਾ ਕਲਰ ਹੈ ਨਾ, ਮੇਰਾ ਖਿਆਲ ਆਫ ਵਾਈਟ ਹੀ ਬਣੇਗਾ, ਕਰੀਮ ਨਹੀਂ ਹੋਏਗਾ, ਤਾਂ ਤੁਸੀਂ ਉਹ ਵੀ ਲਾ ਸਕਦੇ ਹੋ। ਪ੍ਰਿੰਟ ਦੇਖੋ ਕਿੰਨਾ ਸੋਹਣਾ ਜੀ। 1850 ਰੁਪਏ ਅੱਜ ਵਾਲੇ ਸੂਟਾਂ ਦਾ ਪ੍ਰਾਈਜ਼ ਰਹੇਗਾ ਜੀ। ਦੇਖੋ, ਲਓ ਸਕਰੀਨਸ਼ਾਟ। ਬਹੁਤ ਸੋਹਣੇ ਸਰਦਾਰੀ ਸੂਟ ਨੇ। ਬਰਬਰੀ ਹੈ ਹੁਣ ਨਾ ਇਸ ਵਾਰ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ ਗਈ, ਪਰ ਅਸੀਂ ਤਾਂ ਥੋੜ੍ਹਾ ਜਿਹਾ ਪਿਛਲੇ ਸਾਲ ਤੋਂ ਹੀ ਸੇਲ ਕਰ ਰਹੇ ਹਾਂ। ਅਸੀਂ ਪਿਛਲੇ ਸਾਲ ਤੋਂ ਦੁਪੱਟਿਆਂ ਵਾਲੇ ਸੂਟ ਜ਼ਿਆਦਾ ਸੇਲ ਕਰੇ ਨੇ। ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ। 1850 ਰੁਪਏ ਸੂਟ ਦਾ ਪ੍ਰਾਈਜ਼ ਰਹੇਗਾ ਜੀ ਮੈਚਿੰਗ ਦਾ। ਆਲ ਓਵਰ ਤੁਹਾਨੂੰ ਜ਼ਿਆਦਾ ਪੈ ਜਾਏਗਾ ਜੀ। ਲਓ ਜੀ, ਇਹਨਾਂ ਦੇ ਵਿੱਚੋਂ ਮੈਨੂੰ ਇਹ ਲੱਗਦਾ ਵੀ ਆਹ ਕਲਰ ਸੇਲ ਹੋਇਆ ਹੋਇਆ, ਤੁਸੀਂ ਮੈਨੂੰ ਪੁੱਛ ਲਿਓ ਮਾੜਾ ਜਿਹਾ ਮੈਸੇਜ ਕਰਕੇ। ਇਹਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ। ਲਓ ਜੀ, ਪ੍ਰਿੰਟ ਦੇਖੋ ਕਿੰਨਾ ਸੋਹਣਾ, ਮਸਟਰਡ, ਲੈਮਨ ਮਸਟਰਡ ਜਿਹਾ ਕਲਰ ਹੈ। ਮੈਂ ਦੇਖੋ, ਮੈਂ ਤੁਹਾਨੂੰ ਲਵੇ ਤੋਂ ਦਿਖਾਉਂਗੀ ਕਿੰਨਾ ਸੋਹਣਾ ਪ੍ਰਿੰਟ ਹੈ। ਤੇ ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਆਫ ਵਾਈਟ ਰੱਖੀ ਹੈ ਜੀ ਸਲਵਾਰ। ਜੇ ਇਹਦੇ ਨਾਲ ਆਪਾਂ ਲੈਮਨ ਸਲਵਾਰ ਤੁਸੀਂ ਅਗਰ ਚਾਹੋ ਤਾਂ ਰੱਖ ਵੀ ਸਕਦੇ ਹੋ, ਪਰ ਵੈਸੇ ਥੋੜਾ ਜਿਹਾ ਜ਼ਿਆਦਾ ਡਾਰਕ ਹੋ ਜਾਏਗਾ। ਗਰਮੀ ਦੇ ਵਿੱਚ ਇੰਨਾ ਡਾਰਕ ਸੂਟ ਹਨਾ ਪਾਉਣਾ ਮੈਨੂੰ ਇੰਡੀਆ ਦੇ ਵਿੱਚ ਤਾਂ ਔਖਾ ਲੱਗਦਾ, ਪਰ ਜੇ ਕੋਈ ਲਾਈਕ ਕਰਦਾ ਤਾਂ ਆਪਾਂ ਨਾਲ ਦੀ ਬੇਸ ਕਲਰ ਦੀ ਸਲਵਾਰ ਲਾ ਕੇ ਦੇ ਦਾਂਗੇ। 1850 ਰੁਪਏ ਸੂਟ ਦਾ ਪ੍ਰਾਈਜ਼ ਰਹੂਗਾ ਜੀ। ਜਿਹੜਾ ਵੀ ਸੂਟ ਮੇਰੀ ਭੈਣ ਨੂੰ ਕਿਸੇ ਨੂੰ ਚਾਹੀਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਲਓ ਜੀ, ਇਸ ਪ੍ਰਿੰਟ ਦੇ ਵਿੱਚ ਤੁਹਾਨੂੰ ਇੱਕ ਕਲਰ ਮਿਲੇਗਾ ਜੀ ਇਸ ਤਰ੍ਹਾਂ ਦਾ ਸੀ ਗ੍ਰੀਨ ਕਲਰ, ਬਹੁਤ ਪਿਆਰਾ ਕਲਰ ਹੈ। ਪ੍ਰਿੰਟ ਸੇਮ ਰਹੇਗਾ ਜੀ। ਇਹਦਾ ਕਲਰ ਦੇਖੋ ਕਿੰਨਾ ਸਰਦਾਰੀ ਸੂਟ ਹੈ, ਸੀ ਗ੍ਰੀਨ ਪਿਸਤਾ ਜਿਹਾ ਕਲਰ ਹੈ। ਲਓ ਜੀ, ਹੁਣ ਤੁਹਾਨੂੰ ਕੋਈ ਵੀ ਐ ਨਹੀਂ ਹੋਊਗਾ ਵੀ ਸੂਟ ਸੋਹਣਾ ਨਹੀਂ ਲੱਗਣਾ, ਸਾਰੇ ਸੂਟ ਪ੍ਰਿੰਟ ਇੰਨੇ ਸੋਹਣੇ ਨੇ। ਦੇਖੋ, ਸਲਵਾਰ ਦੇ ਵਿੱਚ ਵੀ ਤੁਹਾਨੂੰ ਹਲਕੀ ਸ਼ਾਈਨਿੰਗ ਮਿਲੇਗੀ ਜੀ। ਤੇ ਬਰਬਰੀ ਦਾ ਤੁਹਾਨੂੰ ਪਤਾ ਹੀ ਹੈ ਨਾ, ਚਾਹੇ ਇਹਨੂੰ ਟਾਪਟਾ ਲਾ ਕੇ ਸਿਲਾਈ ਕਰਾ ਲਓ, ਚਾਹੇ ਫੁੱਲ ਵੈਲ ਕਰਵਾ ਲਓ, ਇਹ ਤਾਂ ਚੀਜ਼ ਹੈਗੀ ਹੈ ਜਿਹੜੀ ਇਸ ਵਾਰ ਟ੍ਰੈਂਡਿੰਗ ਦੇ ਵਿੱਚ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਦੇਖੋ, ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਬਣਿਆ ਹੈ। ਦੋ ਕਲਰ ਨੇ ਇਹਦੇ ਵਿੱਚ, ਲੈਮਨ ਤੇ ਪਿਸਤਾ ਕਲਰ ਹੈ। ਮੇਰਾ ਖਿਆਲ ਲੈਮਨ ਕਲਰ ਆਪਣਾ ਸੇਲ ਹੋਇਆ ਹੈ ਜੀ। ਜੇ ਤੁਹਾਨੂੰ ਚਾਹੀਦਾ ਤਾਂ ਤੁਸੀਂ ਮੈਨੂੰ ਬੁੱਕ ਕਰਵਾ ਸਕਦੇ ਹੋ। ਕੋਈ ਗੱਲ ਨਹੀਂ ਜੀ, ਦੁਬਾਰਾ ਤੋਂ ਇੱਕ ਦੋ ਦਿਨ ਦੇ ਵਿੱਚ ਆਪਣੇ ਕੋਲੇ ਆ ਜਾਣਗੇ, ਅਸੀਂ ਤੁਹਾਡਾ ਸੂਟ ਆ ਜਿਹੜਾ ਬੁੱਕ ਕਰ ਦਾਂਗੇ। ਲਓ ਜੀ, ਜਿਹੜਾ ਤੁਹਾਨੂੰ ਮੈਂ ਫਸਟ ਨੰਬਰ ਤੇ ਸੂਟ ਦਿਖਾਇਆ ਸੀ ਉਹਦੇ ਵਿੱਚ, ਸੌਰੀ, ਇਹ ਕਲਰ ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ। ਦੂਸਰਾ ਕਲਰ ਆ ਗਿਆ ਜਿਹਦੇ ਵਿੱਚ ਰਾਇਲ ਬਲੂ, ਕਿੰਨਾ ਪਿਆਰਾ ਪ੍ਰਿੰਟ ਹੈ ਦੇਖੋ। ਦੋ ਕਲਰ ਨੇ ਇਹਦੇ ਵਿੱਚ, ਇੱਕ ਮੈਂ ਫਸਟ ਨੰਬਰ ਤੇ ਦਿਖਾਇਆ ਉਹ ਹੈ ਇਸ ਪ੍ਰਿੰਟ ਦੇ ਵਿੱਚ, ਉਸ ਦੇ ਵਿੱਚ ਇੱਕ ਇਹ ਵਾਲਾ। ਲਓ ਜੀ, ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰੋ। ਇਸ ਤੋਂ ਬਾਅਦ ਵਾਲਾ ਡਿਜ਼ਾਈਨ ਆ ਗਿਆ ਜੀ। ਦੋ ਦੋ ਡਿਜ਼ਾਈਨ ਨੇ ਇਹਦੇ, ਦੋ ਦੋ ਕਲਰ ਨੇ ਇੱਕ ਇੱਕ ਡਿਜ਼ਾਈਨ ਦੇ। ਲਓ ਜੀ, ਇੱਕ ਡਿਜ਼ਾਈਨ ਆ ਗਿਆ, ਹਾਂ, ਐਮਬੀ ਵਾਲਾ, ਰਾਣੀ ਸ਼ੇਡ ਹੈ ਇਹਦਾ, ਬਹੁਤ ਪਿਆਰਾ। ਇਸ ਤੋਂ ਪਹਿਲਾਂ ਜਿਹੜੇ ਹੈਗੇ ਸੀ ਸਾਰੇ ਸੂਟ ਕਾਫੀ ਡਿਜ਼ਾਈਨ ਪੁਰਾਣਾ ਹੋ ਗਿਆ ਸੀ, ਇਸ ਵਾਰ ਨਵੇਂ ਡਿਜ਼ਾਈਨ ਆ ਗਏ ਜੀ। ਲਓ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਇਹ ਰਾਣੀ ਕਲਰ ਮਿਲ ਜਾਏਗਾ ਜੀ, ਦੂਸਰਾ ਕਲਰ ਮਿਲੇਗਾ ਜੀ ਇਸ ਤਰ੍ਹਾਂ ਦਾ ਰਾਇਲ ਬਲੂ। ਦੇਖੋ, ਇਹਦੇ ਨਾਲ ਵੀ ਇਸ ਤਰ੍ਹਾਂ ਦੀ ਆਪਾਂ ਨੇ ਆਫ ਵਾਈਟ ਸਲਵਾਰ ਰੱਖੀ ਹੋਈ ਹੈ ਤੇ ਇਹਦੇ ਨਾਲ ਵੀ ਸਲਵਾਰਾਂ ਦੋਨਾਂ ਨਾਲ ਸੇਮ ਹੀ ਰਹਿਣਗੀਆਂ ਜੀ। ਸ਼ਰਟਾਂ ਦੇ ਜਿਹੜੇ ਕਲਰ ਨੇ ਚੇਂਜ ਹੋ ਗਏ, ਪ੍ਰਿੰਟ ਵੀ ਸੇਮ ਰਹੂਗਾ। 1850 ਰੁਪਏ ਸੂਟ ਦਾ ਪ੍ਰਾਈਸ ਹੈ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਤੁਸੀਂ ਬੁੱਕ ਕਰ ਲਓ ਜੀ, ਬਹੁਤ ਸੋਹਣੀ ਚੀਜ਼ ਹੈ। ਦੇਖੋ, ਹੁਣ ਤੁਹਾਡੀ ਚੁਆਇਸ ਹੈ। ਇਸ ਤੋਂ ਬਾਅਦ ਆ ਗਿਆ ਜੀ, ਇੱਕ ਮਿਲੇਗਾ ਜੀ ਤੁਹਾਨੂੰ ਬਲੈਕ। ਬਲੈਕ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਬਲੈਕ ਜਿਹੜਾ ਹੈਗਾ ਨਾ, ਬਰਬਰੀ ਬਹੁਤ ਜ਼ਿਆਦਾ, ਬਲੈਕ ਦੇ ਵਿੱਚ ਪ੍ਰਿੰਟ ਹੀ ਇੰਨਾ ਸੋਹਣਾ ਬਣਦਾ ਹਰੇਕ ਚੀਜ਼ ਤੇ, ਚਾਹੇ ਬਰਬਰੀ ਦਾ ਬਣਾ ਲਓ, ਚਾਹੇ ਤੁਸੀਂ ਕੋਈ ਵੀ ਸਟੱਫ ਤੇ ਬਣਾ ਲਓ। ਦੇਖੋ ਜੀ, ਬਲੈਕ ਦਾ ਪ੍ਰਿੰਟ ਹੈਗਾ ਬਹੁਤ ਸੋਹਣਾ। ਸਕਿਨ ਕਲਰ ਦੇ ਵਿੱਚ ਫਲਾਵਰ ਨੇ ਜੀ। ਇਹਦੇ ਨਾਲ ਆਪਾਂ ਨੇ ਬੇਸ ਕਲਰ ਦੀ ਸਲਵਾਰ ਰੱਖੀ ਹੈ ਬਲੈਕ। ਅਗਰ ਤੁਸੀਂ ਇਸ ਤਰ੍ਹਾਂ ਦੀ ਸਕਿਨ ਲਾਉਣਾ ਚਾਹੋਗੇ ਤਾਂ ਤੁਸੀਂ ਉਹ ਵੀ ਲਾ ਸਕਦੇ ਹੋ, ਦੂਸਰੀ ਆਪਸ਼ਨ ਹੈਗੀ ਹੈ ਇਹਦੇ ਵਿੱਚ। ਲਓ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਰਸਟ ਮਹਿਰੂਨ ਕਲਰ, ਉਹਦਾ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਲਓ ਜੀ, ਕਲਰ ਦੇਖੋ ਕਿੰਨਾ ਪਿਆਰਾ ਗਾ। ਇਹਦੇ ਨਾਲ ਵੀ ਆਪਾਂ ਨੇ ਆਫ ਵਾਈਟ ਰੱਖੀ ਹੈ ਜੀ ਸਲਵਾਰ। ਦੇਖੋ ਇਸ ਤਰ੍ਹਾਂ ਦੀ ਰਸਟ ਮਹਿਰੂਨ ਕਲਰ, ਦੇਖੋ ਕਿੰਨਾ ਸੋਹਣਾ, ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ ਇਹਦੇ ਵਿੱਚ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਤੁਸੀਂ ਆਪਣਾ ਸੂਟ ਬੁੱਕ ਕਰੋ ਜੀ। ਥੋੜ੍ਹਾ ਜਿਹਾ ਨਾ ਬਰਬਰੀ ਸਟੱਫ ਹੈ ਜਿਹੜਾ, ਗਰਮੀ ਦੇ ਵਿੱਚ ਪਾਉਣ ਵਾਲੀ ਫੈਬਰਿਕ ਵਧੀਆ ਹੈਗੀ, ਇਹ ਹਾਰਡ ਨਹੀਂ ਹੈਗੀ, ਸੌਫਟ ਵਾਲੀ ਬਰਬਰੀ ਮਿਲੂਗੀ ਤੁਹਾਨੂੰ, ਵੀ ਗਰਮੀ ਦੇ ਵਿੱਚ ਆਪਣੇ ਲੜੂਗੀ ਜਾਂ ਚੁੱਭੂਗੀ ਇਹ ਚੀਜ਼ ਨਹੀਂ ਮਿਲੂਗੀ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਇਹਦੇ 'ਤੇ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਸਰਾ ਪ੍ਰਿੰਟ ਇਹਦਾ। ਇਸ ਤਰ੍ਹਾਂ ਦਾ ਹੈਗਾ ਇਹ ਗਾਜਰੀ ਕਲਰ, ਵੀਡੀਓ ਦੇ ਵਿੱਚ ਜਮਾ ਸੇਮ ਆ ਰਿਹਾ। ਇਹਦੇ ਨਾਲ ਆਪਾਂ ਨੇ ਰੱਖਿਆ ਜੀ ਮਹਿੰਦੀ ਸਲਵਾਰ। ਇਹ ਆਪਾਂ ਦੋ ਆਪਸ਼ਨਾਂ ਕੀਤੀਆਂ ਹੋਈਆਂ ਨੇ, ਮੈਂ ਤੁਹਾਨੂੰ ਦੋਨੇ ਦਿਖਾਉਂਗੀ। ਦੇਖੋ ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਰਹੇਗਾ ਜੀ। ਮਹਿੰਦੀ ਕਲਰ ਦੀ ਆਪਾਂ ਨੇ ਰੱਖੀ ਹੈ ਸਲਵਾਰ ਤੇ ਇਹਦੇ ਨਾਲ ਨਾ ਇੱਕ ਆਪਾਂ ਨੇ ਹੋਰ ਰੱਖੀ ਹੈ ਸਲਵਾਰ, ਉਹ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਲਾ ਕੇ। ਦੇਖੋ, 1850 ਰੁਪਏ ਸੂਟ ਦਾ ਪ੍ਰਾਈਸ ਰਹੇਗਾ। ਦੂਸਰਾ ਰਹੇਗਾ ਜੀ ਇਹਦੇ ਵਿੱਚ ਹੀ, ਇਹਦੇ ਨਾਲ ਆਪਾਂ ਨੇ ਬੇਸ ਕਲਰ ਦੀ ਸਲਵਾਰ ਰੱਖੀ, ਇਹ ਕਸਟਮਰ ਦੀ ਚੁਆਇਸ ਹੈ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਬੇਸ ਕਲਰ ਦੀ ਸਲਵਾਰ ਰੱਖੀ। ਮਹਿੰਦੀ ਕਲਰ ਦੀ ਸਲਵਾਰ ਵਾਲਾ ਤੁਹਾਨੂੰ ਮਿਲ ਜੂਗਾ ਜੀ, ਇਹ ਆਪਣਾ ਬੁਕਿੰਗ ਤੇ ਹੈ। ਜੇ ਤੁਸੀਂ ਬੇਸ ਕਲਰ ਦੀ ਸਲਵਾਰ ਲਗਾਉਣੀ ਚਾਹੁੰਦੇ ਹੋ ਤਾਂ ਸਾਨੂੰ ਮੈਸੇਜ ਕਰਕੇ ਦੱਸ ਦਿਓ, ਅਸੀਂ ਬੇਸ ਕਲਰ ਦੀ ਸਲਵਾਰ ਲਾ ਦਾਂਗੇ। ਡਿਜ਼ਾਈਨ ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ। ਲਓ ਜੀ, ਬਹੁਤ ਸੋਹਣੇ ਪ੍ਰਿੰਟ ਨੇ, ਆਰਾਮ ਨਾਲ ਤੁਸੀਂ ਪਾ ਸਕਦੇ ਹੋ। ਇਸ ਤੋਂ ਬਾਅਦ ਇੱਕ ਆ ਗਿਆ ਜੀ ਲਾਸਟ, ਹਜੇ ਦੋ ਉਹ ਡਿਜ਼ਾਈਨ ਹੋਰ ਨੇ ਜੀ। ਆਹ ਤਾਂ ਪ੍ਰਿੰਟ ਬਹੁਤ ਸੋਹਣਾ ਹੈ। ਇਹ ਪਹਿਲਾਂ ਦੁਪੱਟੇ ਨਾਲ ਆਇਆ ਸੀ, ਦੁਪੱਟੇ ਨਾਲ ਥੋੜ੍ਹਾ ਜਿਹਾ ਕੋਸਟਲੀ ਪੈਂਦਾ ਸੀ ਜੀ, ਹੁਣ ਇਹ ਵਿਦਆਊਟ ਦੁਪੱਟੇ ਤੋਂ ਆ ਗਿਆ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਬਲੈਕ ਕਲਰ ਦੀ ਆਪਾਂ ਰੱਖੀ ਹੈ ਜੀ ਸਲਵਾਰ, ਇਹ ਵੀ 1850 ਦੇ ਵਿੱਚ ਰਹੇਗਾ ਜੀ। ਕਿੰਨਾ ਸੋਹਣਾ ਪ੍ਰਿੰਟ ਦੇਖੋ, ਸੋਹਣਾ ਪ੍ਰਿੰਟ ਹੈ ਇਹ। ਇਹਦੇ ਨਾਲ ਆਪਾਂ ਨੇ ਬਲੈਕ ਕਲਰ ਦੀ ਰੱਖੀ ਹੈ ਸਲਵਾਰ। ਅਗਰ ਤੁਸੀਂ ਸਲਵਾਰ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਜੇ ਵਿਦਆਊਟ ਵਰਕ ਲੈਣੀ ਹੈ ਤਾਂ ਵਿਦਆਊਟ ਵਰਕ ਵੀ ਲੈ ਸਕਦੇ ਹੋ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਇੱਕ ਇਹ ਵਾਲਾ ਡਿਜ਼ਾਈਨ। ਲਓ ਜੀ, ਬਰਬਰੀ ਦੇ ਅੱਜ ਸਾਰੇ ਡਿਜ਼ਾਈਨ ਦਿਖਾ ਦਿੰਦੇ ਹਾਂ ਤੁਹਾਨੂੰ। ਦੇਖੋ ਜੀ, ਇਹਦੇ ਨਾਲ ਵੀ ਬਲੈਕ ਕਲਰ ਦੀ ਸਲਵਾਰ ਰੱਖੀ ਆਪਾਂ। ਦੇਖੋ ਜੀ, ਕਰੋ ਸਕਰੀਨਸ਼ਾਟ ਸੈਂਡ, ਸੋਹਣੇ ਸੋਹਣੇ ਸੂਟ ਪਸੰਦ ਕਰ ਲਓ। ਇਸ ਤੋਂ ਬਾਅਦ ਆ ਗਿਆ ਜੀ, ਇਹਦਾ ਕਲਰ ਆ ਗਿਆ ਨੇਵੀ ਬਲੂ, ਇਸੇ ਪ੍ਰਿੰਟ ਦਾ। ਇਹ ਨੇਵੀ ਬਲੂ ਹੈ, ਉਹਦੇ ਵਿੱਚ ਥੋੜ੍ਹਾ ਲੈਮਨ ਜ਼ਿਆਦਾ ਸੀ, ਇਹ ਨੇਵੀ ਬਲੂ ਤੇ ਫਰੋਜ਼ੀ ਦਾ ਕੰਬੀਨੇਸ਼ਨ ਹੈ। ਕਿੰਨਾ ਪਿਆਰਾ ਦੇਖੋ। ਜੇ ਪੱਖਾ ਲਾਉਂਦੇ ਆ ਤਾਂ ਸੂਟ ਉੱਡਦੇ ਨੇ, ਜੇ ਨਹੀਂ ਲਾਉਂਦੇ ਤਾਂ ਗਰਮੀ ਆਉਂਦੀ ਹੈ। ਦੇਖੋ ਜੀ, ਇਹ ਇਸ ਤਰ੍ਹਾਂ ਨੇਵੀ ਬਲੂ ਦਾ ਜਿਹੜਾ ਮੈਚਿੰਗ ਹੈ ਬਹੁਤ ਸੋਹਣੀ ਬਣੀ ਹੋਈ ਹੈ। ਬਰਬਰੀ ਦਾ ਸਟੱਫ ਰਹੇਗਾ ਤੁਹਾਨੂੰ। ਬਰਬਰੀ ਦਾ ਸੂਟ ਜਦੋਂ ਤੁਹਾਡੇ ਕੋਲ ਪਹੁੰਚ ਗਿਆ ਨਾ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਹਾਂ ਵਾਕਈ ਫੈਬਰਿਕ ਹੈਗੀ ਹੈ ਜਿਹੀ ਜੀ ਕਹਿੰਦੇ ਨੇ, ਹਨਾ। ਇੱਕ ਇਹਦੇ ਵਿੱਚ ਥੋੜ੍ਹਾ ਜਿਹਾ ਬਰੀਕ ਪ੍ਰਿੰਟ ਮਿਲੂਗਾ ਤੁਹਾਨੂੰ, ਇਹ ਵੀ ਬਲੈਕ ਦੇ ਨਾਲ।
ਲਓ ਜੀ, ਇਸ ਤਰ੍ਹਾਂ ਦਾ ਇਹਦੇ ਨਾਲ ਵੀ ਆਪਾਂ ਬਲੈਕ ਕਲਰ ਦੀ ਸਲਵਾਰ ਰੱਖੀ ਹੈ। ਇਹਦੇ ਵਿੱਚ ਇੱਕ ਤੁਹਾਨੂੰ ਮਿਲੇਗਾ ਜੀ ਇਹ ਵਾਲਾ, ਇਹ ਵੀ ਬਲੈਕ ਕਲਰ ਦੀ ਸਲਵਾਰ ਹੈ। ਇਹਦੇ ਵਿੱਚ ਇਸ ਤਰ੍ਹਾਂ ਦਾ ਇਹ ਅਲੱਗ ਟੋਨ ਆ ਗਈ, ਕਲਰ ਥੋੜ੍ਹਾ ਜਿਹਾ ਪੀਚ ਦਾ ਕਲਰ ਆ ਗਿਆ, ਉਹਦੇ ਵਿੱਚ ਥੋੜ੍ਹਾ ਗ੍ਰੀਨ ਜ਼ਿਆਦਾ। ਲਓ ਜੀ, ਇਹਦੇ ਵਿੱਚ ਗ੍ਰੀਨ ਪੱਤੀਆਂ ਆ ਗਈਆਂ ਜੀ, ਇਹਦੇ ਵਿੱਚ ਥੋੜ੍ਹਾ ਪੀਚ ਆ ਗਿਆ। ਇਸ ਤੋਂ ਬਾਅਦ ਜਿਹੜਾ ਤੀਸਰਾ ਆ ਗਿਆ ਜੀ, ਇਹਦੇ ਵਿੱਚ ਆ ਗਿਆ ਰਾਇਲ ਬਲੂ। ਇਸੇ ਪ੍ਰਿੰਟ ਦੇ ਵਿੱਚ ਦੇਖੋ, navy blue, sorry royal blue ਨਹੀਂ ਹੈਗਾ, ਇਹਦੇ ਵਿੱਚ ਨੇਵੀ ਬਲੂ ਆ ਗਿਆ। ਤਿੰਨ ਤਰ੍ਹਾਂ ਦੇ ਡਿਜ਼ਾਈਨ ਨੇ ਇਹ। 1850 ਰੁਪਏ ਇੱਕ ਸੂਟ ਦਾ ਪ੍ਰਾਈਜ਼ ਰਹੇਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ, ਫਿਰ ਬਾਅਦ ਦੇ ਵਿੱਚ ਕਲਰ ਸੇਮ ਮਿਲਦੇ ਨਹੀਂ। ਮੇਰੇ ਕੋਲ ਇਹਨਾਂ ਸੂਟਾਂ ਨੂੰ ਹੀ ਹਫਤਾ ਹੋ ਗਿਆ ਪਿਆ ਨੂੰ, ਕੀ ਕਰੀਏ ਜੀ, ਟਾਈਮ ਹੀ ਨਹੀਂ ਲੱਗਦਾ। ਇਕੱਲੇ ਜਣਿਆਂ ਨੂੰ ਹਨਾ, ਘਰ ਦੇ ਕੰਮ ਵੀ ਹੁੰਦੇ ਨੇ, ਬਾਹਰ ਤੋਰਾ ਫੇਰਾ ਵੀ ਬਹੁਤ ਔਖਾ ਹੋਇਆ ਪਿਆ। ਲੈ ਲਓ ਮੇਰੀਆਂ ਭੈਣਾਂ ਸਕਰੀਨਸ਼ਾਟ, ਹੁਣ ਜਲਦੀ ਜਲਦੀ ਆਪਣੇ ਸੂਟ ਪਸੰਦ ਕਰ ਲਓ ਜੀ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੈਂ ਤੁਹਾਨੂੰ 15-17 ਸੂਟ ਦਿਖਾ ਦਿੱਤੇ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਬਹੁਤ ਸੋਹਣੇ ਪ੍ਰਿੰਟ ਨੇ। ਬਾਕੀ ਪ੍ਰਿੰਟ ਤਾਂ ਤੁਸੀਂ ਵੀਡੀਓ ਦੇਖ ਕੇ ਆਪ ਹੀ ਦੱਸ ਦਿੰਦੇ ਹੋ ਨਾ ਵੀ ਪ੍ਰਿੰਟ ਵਧੀਆ ਨੇ ਜਾਂ ਘਟੀਆ ਨੇ। ਤੇ ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਹੁਣ ਆਪਾਂ ਕਰਦੇ ਹਾਂ ਵੀਡੀਓ the and ਇੱਥੇ ਹੀ। ਹੁਣ ਇੱਥੇ ਆਪਾਂ ਇੱਥੇ ਹੀ ਕਰਦੇ ਹਾਂ ਵੀਡੀਓ the and. Video the and ਕਰਦੇ ਹਾਂ ਇੱਥੇ ਹੀ ਜੀ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।